ਆਹੋ ਕੌਡੀ ਪਈ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਖਾਰੇ ਚੋਹਲਾ ਸਾਹਿਬ ਦੇ ਲਾਗੇ ਤੇ ਤੁਹਾਨੂੰ ਬਣਾਉਂਦੇ ਵੀਡੀਓ ਵਿਖਾਉਂਦੇ ਵਧੀਆ ਵਧੀਆ।
ਮੰਮੀ ਉਹਦੀ।
ਹਾਂਜੀ, ਮੰਮੀ ਉਹਦੀ ਬਾਹਰ ਚਲ ਗਈ ਭਲਵਾਨ ਜੀ।
ਮੰਮੀ ਚਲ ਗਈ ਬਾਹਰ?
ਹਾਂਜੀ।
ਪੈਲੀ ਉਹਨਾਂ ਦੀ ਘੁਮਾ ਕੇ ਰੋਡ ਤੇ।
ਆਹੋ, 4-5 ਕਿੱਲੇ।
ਕਿੱਲਾ ਸੀ, ਕਿੱਲਾ ਕੀ ਸੀ ਭਲਵਾਨ?
ਹੈ?
ਕਿੱਲਾ ਕੀ?
ਕਿੱਲਾ ਕੀ ਰੋਡ ਤੇ ਉਤਰਾ ਸਾਡੇ ਉਹਦਾ ਨਾ ਅਸਲ ਚ ਨਾ ਕੋਈ ਆਵੇ।
ਹਾਂਜੀ।
ਕੈਨੇਡਾ ਨੂੰ ਲਾ ਲਾ, ਯੂਰਪ ਨੂੰ ਲਾ ਲਾ, ਚਾਰ ਪੈਸੇ ਬਣ ਲਾ ਪਏ, ਘਰ ਦੇ ਧੋਣੇ ਧੋ ਦੇਂਗਾ।
ਹਾਂਜੀ ਭਾਜੀ, ਇਹ ਹੈਗਾ।
ਠੀਕ ਹੈ ਨੀ? ਕਿੰਨੀ ਕੁ ਦੂਰ ਆ? ਨਹੀਂ ਤੇ ਗੱਡੀ ਲੈ ਆਈਏ।
ਗੱਡੀ ਲੈ ਆਈਏ ਭਾਜੀ, ਭਾਜੀ ਮੋਟਰਸਾਈਕਲ ਕਰਨੇ ਲੈ ਆਈਏ, ਕੋਈ ਨਹੀਂ।
ਬਾਬਾ ਦੂਰ ਆ, ਗੱਡੀ 'ਚ ਜਾ ਕੇ।
ਹਾਂ। ਪੀ ਪੀ ਮਾਰੇ ਨਾਸ਼ਤੇ।
ਨਾ ਵਾ।
ਕਿਹੜੇ?
ਕਿਰਤਵਾਲ।
ਕਿਰਤਵਾਲ।
ਅੱਛਾ।
ਆਪਾਂ ਤਾਂ ਖੇਡ ਕੇ ਛੱਡਤਾ ਸਕੂਲ ਦਾ।
ਓ ਯਾਰ, ਮੈਂ ਖੇਡਿਆ ਸਕੂਲੇ, ਦਿੱਤਾ ਕੋਈ ਨਹੀਂ ਉਹਨਾਂ ਆਂਦੇ, ਸਰਟੀਫਿਕੇਟ ਦੇਣੇ ਆ।
ਆਹੋ, ਇਹ ਵੀਕ ਚ।
ਮੇਰਾ 2017 ਦਾ ਹੀ, ਮੈਂ ਤੱਕ ਨਹੀਂ ਗਿਆ ਬਾਹਰ।
ਮੇਰੀ 15 ਸਾਲ ਉਮਰ ਆ।
ਟੀਮ ਅੱਗੇ।
ਆਹੋ, ਹਾਂਜੀ, ਹਾਂ।
ਅੱਛਾ ਹੈ ਮੇਰੇ ਵੀਰ, ਵਧਾਈਆਂ ਦੋ ਪਹਿਲਾਂ ਇਹਨੂੰ, ਇਹਦਾ ਵਿਆਹ ਆ ਨਵਾਂ ਨਵਾਂ ਹੀ, ਭਾਵੇਂ ਟਾਈਮ ਹੀ ਹੋ ਗਿਆ ਹਨਾ।
ਨਵਾਂ ਨਵਾਂ ਨਹੀਂ ਹੋਇਆ, 2 ਸਾਲ ਹੋ ਗਏ ਆ।
ਉਹ ਨਵਾਂ ਹੀ ਆ ਤੇਰੇ ਲਈ ਭਰਾਵਾ ਅਜੇ।
ਨਹੀਂ, ਨਵਾਂ ਘੜੀਆਂ
ਹਾਂ।
ਦਾ ਵਿਆਹ ਨਵਾਂ ਨਵਾਂ, ਮੈਂ ਨਵਾਂ ਨਹੀਂ, 2 ਸਾਲ ਹੋ ਗਏ, 2 ਸਾਲ ਹੋ ਗਏ ਹੁੰਦੇ।
ਹੁਣ ਤੇ ਵਿਆਹ ਪੁਰਾਣਾ ਹੋ ਗਿਆ
ਕੰਮ ਤਾਂ ਪਹਿਲੇ ਮੈਨੂੰ
ਉਹ ਯਾਦ ਆਇਆ।
ਹੈਂ,
ਹੁਣ ਤੇ ਪੁਰਾਣਾ ਹੋ ਗਿਆ ਵਾ।
ਉਹ ਇਹਦਾ ਨਵਾਂ ਹੀ ਆ।
2 ਸਾਲ।
ਉਹ ਜੇ
ਪੁਰਾਣਾ ਪੁਰਾਣਾ ਹੁੰਦਾ, ਨਵਾਂ ਨਵਾਂ ਹੁੰਦਾ ਹੈ, ਹੁਣ ਪੁਰਾਣੇ ਹੋ ਗਏ ਆ।
ਹੈਂ।
ਮੋਟਰ ਇੱਥੇ ਰਹਿੰਦੀ ਆ ਆਪਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੱਬ ਤੇ ਗੋਪੀ ਨੇ ਹਾਂ ਦੇ ਵਿੱਚ ਹਾਂ ਮਿਲਾਈ ਹੈ। ਮੈਂ ਕਿਸੇ ਦੇ ਲਾ ਕੇ ਨਹੀਂ ਕਹਿੰਦੇ, ਜਿਹੜੇ ਹੁਣ ਮਹਾਂਪੁਰਸ਼ ਇੱਥੇ ਬੈਠੇ ਹੋਏ ਆ, ਉਦੋਂ ਦੇ ਬਾਬੇ ਸਮਝੇ ਮੇਰੇ ਮਿੱਤਰੋ, ਇਹ ਖਾਰੇ ਦੀ ਧਰਤੀ, ਉਹ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾ ਰਹੀ ਹੈ। ਇਹ ਆਉਣੇ ਪੂਰੀਆਂ ਤੇ ਹੀ ਹੈ। ਆਓ ਸਾਹਮਣੇ ਇਸ ਵੇਲੇ ਫੇਰ ਆ ਨੌਜਵਾਨ ਦਾ ਕਹਿੰਦੇ ਚੱਠਾ ਪਿੰਡ ਹੈ। ਇਸ ਵੇਲੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਆ, ਕਹਿੰਦੇ ਜੁਰਤ ਨਾਲ ਪਾਉਂਦਾ ਇਹ, ਅਗਲੇ ਦੇ ਮੱਥੇ 'ਚ ਦੋ ਦੋ ਨਹੀਂ ਪਾਉਂਦਾ, ਇਹ ਬੇੜ ਬੇੜ ਕੇ ਪਾਉਂਦਾ। ਉਹ ਮੱਖੀ ਕਲਮ ਵਾਲਾ ਮੱਖਣ ਕਹਿੰਦੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਉਹ ਮੱਖੀ ਕਲਾਂ ਵਾਲਾ ਇੱਕ ਤਗੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਆ ਨੌਜਵਾਨ ਕਹਿੰਦੇ ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਮੇਰੀ ਢੋਲ ਵਾਲਿਆ ਬਹਿ ਭਰਾ ਬਣਿਓ, ਹੁਣ 15 ਕੁ ਮਿੰਟ ਮੈਨੂੰ ਵਜਾ ਲੈਣ ਦੇ, ਉਹ 15 ਕੁ ਮਿੰਟ ਮੈਨੂੰ ਵਜਾ ਲੈਣ ਦੇ। ਵਾਹ ਓਏ ਗੱਭਰੂ ਹੈ, ਆ ਥਾਪੀਆਂ ਵੱਜਣਗੀਆਂ, ਇਹਨੇ ਅੱਕੇ ਨੇ ਮਾਰੀ ਆ, ਉਹਨੇ ਅੱਕੇ ਨੇ ਮਾਰੀ ਆ। ਇੱਕ ਚੱਠੇ ਵਾਲੀ, ਇੱਕ ਚੱਠਾ ਗੋਬਿੰਦਪੁਰ, ਉਹ ਮਸ਼ਹੂਰ ਨੇ ਕਦੇ ਨੂਰਪੁਰ ਚੱਠਾ, ਇਹ ਚੱਠੇ ਕਰਕੇ ਪਿੰਡ ਮਸ਼ਹੂਰ ਨੇ। ਲਓ ਸਾਹਮਣੇ ਇਸ ਵੇਲੇ ਫਿਰ ਗੱਭਰੂ ਕਬੱਡੀ ਪਾ ਰਿਹਾ, ਹਰਪਾਲ ਆਇਆ ਹੋਇਆ, ਇੱਕ ਵੱਡੀ ਕਲਮ ਹੈ ਮੁੰਡੇ ਦੀ ਔਰ ਰੰਦੀ ਰੰਧਾਵੇ ਹੋ ਰਹੇ ਨੇ। ਪ੍ਰੋਫੈਸਰ ਨੇ ਕਹਿੰਦੇ ਕਲਮ ਨੂੰ ਪਿਆਰ ਦਿੱਤਾ। ਹਰਪਾਲ ਆਇਆ ਹੋਇਆ ਹੈ। ਵੀ ਹਰਪਾਲ ਦਿਲੋਂ ਦੁਆਵਾਂ ਨੇ, ਉਹ ਟਾਈਮ ਦੂਰ ਨਹੀਂ, ਉਹ ਬਾਗੀ ਵਾਂਗੂ ਕਹਿਣਾ ਕਿ ਅਸੀਂ ਉਹਨਾਂ ਤਰੀਕ ਨੂੰ ਤੇਰੇ ਪਿੰਡ ਪਟਾਕੇ ਪੈਣਗੇ ਝੋਟਿਆ। 5 ਤਰੀਕ ਕੰਬੋਹ ਪਿੰਡ ਦੀ ਹੋ ਰਹੀ ਹੈ। ਆਪ ਸਭ ਨੂੰ ਸੁਣਿਆ ਹੋਵੇ, ਵੀਰ ਪਹੁੰਚੋ, ਵੀਰ ਬਣ ਕੇ ਸਭ ਨੂੰ ਬੇਨਤੀ ਹੈ। ਉਧਰ ਕਹਿੰਦੇ ਆਦਲ ਵੀ ਆਇਆ ਹੋਇਆ, ਆਦਲ ਲਾ ਦੇ ਚੱਕਰ, ਭੱਜ ਲਾ ਜਿੰਨਾ ਤੇਰਾ ਜੀ ਕਰਦਾ। ਇਹ ਚੱਕਰ ਲਾਲਾ, ਚੱਕਰ ਆ ਨਾ ਜਾਣ ਕਿਤੇ। ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਨੇ ਚੱਕਰ ਲਾਉਣੇ ਹੈ ਕਿਉਂਕਿ ਵੀਰੇ ਵੀਰੇ ਭਰਾ ਜਾਂ ਵਿੱਚ ਚੱਲਦੇ ਤੁਸੀਂ, ਵਿੱਚ ਚੱਲਦੇ ਤੁਸੀਂ ਭਰਾ ਹੋ ਤੁਸੀਂ ਵੀ, ਕਿਉਂਕਿ ਉਧਰ ਪਿਛਲੇ ਵੀ ਲਾਲਾ ਲਾਲਾ ਕਰਦੇ ਆ। ਹੱਥ ਬੰਨ ਕੇ ਬੇਨਤੀ ਹੈ।
ਆਓ ਸਾਹਮਣੇ ਇਸ ਵੇਲੇ ਨੌਜਵਾਨ ਕਹਿੰਦੇ ਲਾਡੀ ਜੱਸੋ ਵਾਲੀ ਆ, ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਗੋਪੀ ਹੱਥ ਬੰਨ੍ਹ ਕੇ ਬੇਨਤੀ ਆ, ਪਤਾ ਕੀ ਗੱਲ ਆ, ਮਗਰਲੇ ਵੀ ਤੈਨੂੰ ਗਾਲਾਂ ਕੱਢੀ ਜਾਂਦੇ, ਬੇਸ਼ੱਕ ਤੈਨੂੰ ਨਹੀਂ ਸੁਣਦੀਆਂ, ਪਰ ਇਹ ਬੇਨਤੀ ਹੈ ਤੁਸੀਂ ਭਰਾ ਹੋ, ਬਹਿ ਜਾਓ ਕਿਰਪਾ ਕਰਕੇ, ਹਨਾ। ਕਿੱਡਾ ਵੱਡਾ ਮੇਲਾ ਹੈ, ਕਈਆਂ ਜਾਫੀਆਂ ਦਾ ਸੁਪਨਾ ਹੁੰਦਾ, ਕੋਈ ਕਹਿੰਦਾ ਮੈਂ ਮੱਖੀ ਫੜਨਾ, ਕੋਈ ਕਹਿੰਦਾ ਮੈਂ ਗੱਗੀ ਫੜਨਾ। ਇਹ ਸੁਪਨਾ ਹੁੰਦਾ ਵੀ ਕੋਈ ਕਹਿੰਦਾ ਮੈਂ ਕਿਸੇ ਨੂੰ ਫੜਨਾ, ਕੋਈ ਕਹਿੰਦਾ ਮੈਂ ਉਹ ਰੇਡਰ ਫੜਨਾ। ਫਿਰ ਉਧਰ ਦੇਖੋ ਮੇਰੇ ਮਿੱਤਰੋ ਵੀ ਅਸੀਂ ਫੜਦੇ ਆ ਵੀ ਅਸੀਂ ਮੱਖੀ ਕਲਾਂ ਵਾਲਾ ਫੜ ਲਾਂਗੇ, ਅਸੀਂ ਵੱਡੇ ਜਾਫੀ ਬਣ ਜਾਵਾਂਗੇ, ਅਸੀਂ ਵੱਡੇ ਜਾਫੀ ਬਣ ਜਾਵਾਂਗੇ। ਜਿਵੇਂ ਰੁੜਕੀ ਵਾਲੇ ਸੋਹਣ ਨੇ ਆਖਿਆ ਸੀਗਾ ਵੀ ਮੈਂ ਕਾਲੀ ਸਾਰੀ ਵਾਲੇ ਕਾਕੇ ਨੂੰ ਫੜਨਾ ਤੇ ਮੈਂ ਬਹੁਤ ਵੱਡਾ ਜਾਫੀ ਬਣ ਜਾਵਾਂਗਾ, ਜਿਵੇਂ ਜਲਾਲਪੁਰੀਏ ਪਾਲੇ ਨੇ 2007 ਦੇ ਵਿੱਚ ਆਖਿਆ। ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਬੇਸ਼ੱਕ ਬੇਸ਼ੱਕ ਰੇਡ ਪਾ ਕੇ ਜਾਂਦਾ ਹੈ। ਇਹਦੀ ਚਾਲ ਉਨੀ ਕੀ ਹੁੰਦੀ ਠੀਕ ਦੀ ਟੀ-ਸ਼ਰਟ ਹੈ ਨਾ ਤੇ ਪਤਾ ਨਹੀਂ, ਪਰ ਇਹਨੇ ਵੀ
ਸਤਿ ਸ਼੍ਰੀ ਅਕਾਲ ਜੀ। ਬਾਕੀ ਗਰਾਊਂਡ 'ਚ ਹੁਣ ਮੀਂਹ ਆ ਗਿਆ ਵਾ ਤੇ ਉਧਰ ਵੇਖੋ ਦੁਨੀਆ ਸਾਰੀ ਚੱਲ ਗਈ ਆ।
ਬਾਕੀ ਮਿਹਰ ਕਰੇ ਪ੍ਰਮਾਤਮਾ। ਪਿਆਰ ਨਾਲ ਤੁਸੀਂ ਬੈਠੇ ਰਹੋ ਵੀਰ, ਮਾੜੀ ਮੋਟੀ ਕਿਣਮਣ ਹਟ ਜਾਣੀ ਹੈ।
ਮੀਂਹ ਆ ਗਿਆ ਵਾ ਤੇ ਭਲਵਾਨ ਵਿਖਾਉਣਾ ਮੈਂ ਤੁਹਾਨੂੰ। ਆਹ ਵੇਖੋ ਰਾਜਾ,
ਤੇ ਢਾਈ ਵਾਲੇ ਵੀ ਮੇਲਾ ਹੈ,
ਮੀਂਹ ਆ ਗਿਆ ਜੀ।
ਮੀਂਹ ਪਵਾਤਾ ਵੀਰ, ਏਦਾਂ ਨਾ ਕਰਿਆ ਕਰ।
ਮੀਂਹ ਆ ਗਿਆ ਦੱਸ, ਮੀਂਹ ਲਿਆਤਾ ਹੀ ਓਏ।
ਸਾਰੇ ਪਹੁੰਚੋ। ਮੈਂ ਬੇਨਤੀ ਕਰਦਾ ਵੀ ਲੇਖਾ ਜੋਖਾ ਨੰਬਰਾਂ ਦਾ ਕੀ ਹੈ, ਨੰਬਰਾਂ ਦਾ ਲੇਖਾ ਜੋਖਾ
ਮੀਂਹ ਪੈ ਗਿਆ ਵਾ ਤੇ ਇਸ ਕਾਰਨ ਹੁਣ ਮੈਚ ਖਤਮ ਆ।
ਤੁਰ ਪਏ ਸਾਰੇ, ਖਤਮ ਨਹੀਂ ਹੈ, ਅਜੇ ਨਹੀਂ ਜਾਂਦੇ,
ਹਾਂ ਨਹੀਂ, ਜੇ ਮੀਂਹ ਹਟ ਜਾਂਦਾ ਫੇਰ ਆ ਜਾਂਦੇ ਸਾਡੇ ਪਲੇਅਰ, ਫਿਰ ਹਾਫ ਟਾਈਮ ਤਾਂ ਫੇਰ ਕਰਾ ਦੇਣਗੇ।
ਫੇਰ ਆ ਜਾਣਾ। ਆ ਲੈ।
ਕੋਈ ਨਹੀਂ, ਆ ਜਾ ਆ ਜਾ।
ਖਲੋ ਖਲੋ ਮਿੰਟ ਮਾਰੋ ਤੁਸੀਂ ਮਾੜਾ ਜਿਹਾ, ਆਪਾਂ ਝੱਟ ਲਾ ਦੇਣਾ ਏ।
ਉਹ ਫੇਰ ਮੈਚ ਚਾਲੂ ਕਰਨ ਲੱਗੇ ਪਰ ਮੀਂਹ
ਬਹਿ ਜਾਓ ਕਿਰਪਾ ਕਰਕੇ, ਹੱਥ ਬੰਨ੍ਹ ਕੇ ਬੇਨਤੀ ਹੈ। ਕਿੰਨਾ ਸੋਹਣਾ ਮੇਲਾ ਸੀਗਾ, ਮਹਾਂਪੁਰਸ਼ ਬੈਠੇ ਨੇ ਸਾਰੇ। ਨੰਬਰ ਪੁੱਛਿਓ ਵੱਡੇ ਭਾਜੀ, ਲੱਡੀ ਬਿੰਦ ਪੁੱਛ ਕੇ ਆ ਵੱਡੇ ਭਾਈ, ਥੋੜਾ ਹੀ ਫਰਕ ਹੈ, ਕੋਈ ਜ਼ਿਆਦਾ ਫਰਕ ਹੀ ਨਹੀਂ ਹੈ। ਮੇਰੀ ਬੇਨਤੀ ਹੈ ਵੀ ਜ਼ਿਆਦਾ ਫਰਕ ਹੀ ਨਹੀਂ ਹੈ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਤੋਤਾ ਸਿੰਘ ਵਾਲੇ ਦੇ 22.5 ਨੰਬਰ ਸੀਗੇ। ਆਓ ਸਾਹਮਣੇ ਕਹਿੰਦੇ ਇਸ ਵੇਲੇ ਫਿਰ ਕਬੱਡੀ ਪੈ ਰਹੀ ਹੈ।
ਤੇ ਬਹੁਤ ਜ਼ਿਆਦਾ ਮੀਂਹ ਪੈਣ ਡਿਆ ਵਾ ਉਦਾਂ ਤੇ।
ਫਿਰ ਕਹਿੰਦੇ ਤਿਆਰੋ ਤਿਆਰ ਬਰ ਤਿਆਰ ਨੇ। ਇਹ ਬੇਨਤੀ ਬੱਚਿਆਂ ਨੂੰ ਵੀ ਜਿਹੜਾ ਕੰਮ ਟਾਈਮ ਤੇ ਹੋ ਆ ਭੱਜ ਗਿਆ, ਇੱਕ ਤਗੜੇ ਨੰਬਰ ਦਾ ਵਾਧਾ ਕੀਤਾ ਗੱਭਰੂ ਨੇ।
ਅੱਜ ਕੈਲੀਫੋਰਨੀਆ ਬਣਿਆ ਪਿਆ ਉਦਾਂ ਤੇ।
ਆਹ ਕਹਿੰਦੇ ਮੱਖੀ ਕਲਾਂ ਵਾਲਾ ਹੈ, ਇਹ ਕਈਆਂ ਦਾ ਸੁਪਨਾ ਮੇਰੇ ਮਿੱਤਰੋ ਵੀ ਅਸੀਂ ਮੱਖੀ ਕਲਾਂ ਵਾਲਾ ਫੜਿਆ। ਇਹ ਜੱਟ ਮੋਹਨ ਸਿੰਘ ਇਸ ਵੇਲੇ ਉਹ ਕਬੱਡੀ ਪਾ ਰਿਹਾ। ਪ੍ਰਦੀਪ ਦੇਖਦੇ ਪਿੰਡ 'ਚ ਜੋਬਨ। ਆਓ ਇਹ ਕਬੱਡੀ ਖੇਡਦਾ ਨਹੀਂ, ਇਹ ਕਬੱਡੀ ਨੂੰ ਪੜ੍ਹੀ ਬੈਠਾ। ਮੱਖੀ ਕਲਾਂ ਵਾਲਾ ਕਬੱਡੀ ਨੂੰ ਪੜ੍ਹੀ ਬੈਠਾ ਮਾਈਓ ਨੂੰ, ਮੱਖੀ ਕਲਾਂ ਵਾਲਾ ਪੜ੍ਹੀ ਬੈਠਾ ਕਬੱਡੀ ਨੂੰ। ਮੁਕਾਬਲਾ ਕਹਿੰਦੇ ਵਾਕਈ ਕਹਿੰਦੇ ਇਸ ਵੇਲੇ ਚੋਟੀ ਦਾ।
ਤੇ ਫੁੱਲ ਹੀ ਮੀਂਹ ਆ ਗਿਆ ਹੁਣ ਤੇ ਸਾਡੇ ਕੈਮਰੇ ਤੇ। ਆਹੋ ਕੌਡੀ ਹੈਗੀ ਪਈ ਜਿੱਤ ਗਿਆ।
ਉਹ ਜਿੱਤ ਗਏ ਆ।
ਚੱਲ ਆ, ਕਿਉਂਕਿ ਸਾਡੇ ਕੈਮਰੇ ਤੇ ਪਾਣੀ ਪੈ ਗਿਆ।
ਆ ਜਾ, ਕੋਈ ਨਹੀਂ, ਮੌਸਮ ਠੰਡਾ, ਮਹਾ ਮੀਂਹ ਆਇਆ ਗੁਰੂ। ਇਦੋਂ ਦਾ ਮੀਂਹ ਮੰਗਣ ਦਾ ਕਹਣਾ ਪਿੰਡ ਵੀ ਪਿਆ ਕਿ ਨਹੀਂ, ਘਰੇ ਘਰੇ ਪੈ ਜਾਂਦਾ ਹੈ, ਪਿੰਡ ਪੈਂਦਾ ਨਹੀਂ।
ਚਲੋ ਹੋ ਗਾਓ।
ਤੁਹਾਡੇ ਨਾਲ ਹੁਣ ਫੇਰ ਚੈਨ ਲਾ ਦੇ, ਸਾਨੂੰ ਕੀ ਆ, ਕੋਈ ਚੱਕਰ ਨਹੀਂ। ਆਪਾਂ ਜਿੱਥੇ ਇੰਨੀਆਂ ਪੈ ਗਈਆਂ ਉੱਥੇ ਦੋ ਹੋਰ ਸਹੀ।
ਚਲੋ ਗਾਓ।
ਉਹ ਬੱਲੇ, ਆ ਕੀ ਕਰੀ ਜਾਂਦਾ?
ਹੋ ਰਹਿ ਗਿਆ, ਆ ਜਾ ਆ ਜਾ।
ਕੀ ਹੋ ਗਿਆ ਈ? ਅੱਛਾ, ਬੱਲੇ, ਉਹ ਸਦਕੇ ਤੇਰੇ। ਹਾਂ।